ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ ਤੇ ਚੜ੍ਹਦੀਆਂ ਕਲਾਂ ਵਿੱਚ ਰੱਖੇ। ਤੇ ਅੱਜ ਨਾਲੇ ਤੁਹਾਨੂੰ ਸਾਰਿਆਂ ਨੂੰ ਜੀ, ਜਿੰਨੇ ਸਾਡੇ ਸਬਸਕ੍ਰਾਈਬਰ ਇੱਧਰ ਆ ਜੀ, ਬਾਹਰ ਆ, ਦੇਸ਼ਾਂ ਪ੍ਰਦੇਸ਼ਾਂ 'ਚ ਬੈਠੇ ਆ, ਤੁਹਾਨੂੰ ਸਾਰਿਆਂ ਨੂੰ ਭੀਮ ਰਾਓ ਜਯੰਤੀ ਦੀਆਂ ਜੀ ਬਹੁਤ ਬਹੁਤ ਮੁਬਾਰਕਾਂ। ਤੇ ਮੈਨੇ ਇੱਧਰ ਬਿੱਟੂ ਸਿੰਘ ਵੀ ਬੈਠੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ ਜਨਮ ਦਿਨ ਦੀ ਵੀਡੀਓ ਤੇ ਤੁਸੀਂ ਬੜਾ ਪਿਆਰ ਦਿੱਤਾ, ਉਮੀਦ ਆ ਤੁਸੀਂ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹੋ।
ਸੰਗਰਾਂਦ ਦੀ ਅੱਜ।
ਅੱਜ ਸੰਗਰਾਂਦ ਕਿੱਥੇ ਤੇ ਆ ਗਈ?
ਚੌਦਾਂ ਤਰੀਕ ਦੀ। ਲੈ।
ਲੈ, ਸੰਗਰਾਂਦ ਨੂੰ ਐ ਨੂੰ ਕਾਤੀ।
ਚੌਦਾਂ ਨਹੀਂ ਸੀ ਮਹਾਰਾਜ, ਚੌਦਾਂ ਨਹੀਂ ਮਨਾਉਂਦੇ ਨੇ ਇਹ।
ਕੌਣ ਮਨਾਉਂਦੇ ਆ?
ਗੁਰਦੁਆਰੇ ਵਾਲੇ।
ਚਲੋ ਠੀਕ ਆ।
ਤਾਂ ਹੁਣ ਭਾਈ ਜਿਵੇਂ ਸਾਡੇ ਉਧਰ ਚੌਦਾਂ ਤਰੀਕ
ਬਾਰਾਂ ਤਰੀਕ ਦੀ ਸੰਗਰਾਂਦ ਸੀ।
ਐਤਕੀ, ਅੱਗੇ ਦਾ ਯਾਰ ਚੌਦਾਂ ਨੂੰ, ਅੱਗੇ ਵੀ ਤੇ ਚੌਦਾਂ ਨੂੰ ਮਨਾਉਂਦੇ ਨੇ।
ਤੇਰਾਂ ਦੀ ਵੀ ਤੀ। ਨਹੀਂ ਹੈਗੀ ਚੌਦਾਂ ਦੀ।
ਸਾਡੇ ਸਾ-
ਵਿਸਾਖੀ ਨਹੀਂ ਆਈ? ਵਿਸਾਖੀ ਤੇਰਾਂ ਨੂੰ ਹੁੰਦੀ ਹੈ, ਵਿਸਾਖ ਨੂੰ ਸੰਗਰਾਂਦ।
ਸਾਡੇ ਫਿਰ ਅੱਜ ਮਨਾਉਣਗੇ ਕਿ ਨਾ ਉੱਥੇ।
ਬ- ਵਿਸਾਖੀ ਅੱਜ ਮਨਾਉਣਗੇ ਉਹ?
ਹਾਂ, ਉਹ ਅੱਜ ਅੱਜ ਚੜਾਉਣਗੇ ਨਿਸ਼ਾਨ ਸਾਹਿਬ।
ਲੈ।
ਉਹ ਯਾਰ ਸਾਡੇ ਉੱਧਰ ਹੈਗਾ ਨਾ ਗੋਬਿੰਦਗੜ੍ਹ ਏਰੀਆ 'ਚ ਸਾਡੇ ਚੌਦਾਂ ਤਰੀਕ ਨੂੰ ਚੜਾਉਂਦੇ ਨੇ ਉਹ।
ਮੈਂ ਮੰਨ ਮੈਂ ਵੀ ਤੈਨੂੰ ਕਾ ਕਹਿੰਦਾ, ਵਿਸਾਖੀ ਕਿਹੜੀ ਤਰੀਕ ਦੀ ਹੁੰਦੀ ਆ?
ਹੈਗੀ ਤਾਂ ਤੇਰਾਂ ਦੀ ਉਹ ਹੈ।
ਤੇਰਾਂ ਦੀ। ਹੁਣ ਤੈਨੂੰ ਕਾ ਲੱਗਦਾ ਵੀ ਤੇਰਾਂ ਦੀ ਤਰੀਕ ਨੂੰ ਭੁੱਲ ਕੇ ਚੌਦਾਂ ਨੂੰ ਚੜਾਉਣਗੇ? ਤੈਨੂੰ ਗਲਤ ਫਹਿਮੀ ਆ।
ਹਾਂ, ਉਹ ਨਹੀਂ, ਮੈਨੂੰ ਪਤਾ ਹੈਗਾ ਨਾ ਸਾਡੇ ਯਾਰ ਉੱਧਰ ਗੋ- ਗੋਬਿੰਦਗੜ੍ਹ ਗੁਰਦੁਆਰੇ 'ਚ ਕਈ ਵਾਰ ਜੱਸਣ ਵਾਲੇ 'ਚ ਚੌਦਾਂ ਤਰੀਕ ਨੂੰ ਚੜਾ ਦਿੰਦੇ ਨੇ।
ਚਲੋ ਬਾਈ, ਤੇਰੀ ਮੈਂ ਮੰਨ ਲੈਂਦਾ, ਪਰ ਸਾਡੇ ਜਾਈ ਜਿਹੜਾ ਹੁਣ ਚੱਲਦਾ ਰੀਤੀ ਰਿਵਾਜ ਜੋ ਸਮਾਂ ਪਿੱਛੇ ਤੇ ਆ ਰਿਹਾ, ਤੇਰਾਂ ਅਪ੍ਰੈਲ ਨੂੰ ਹੀ ਸਾਡੇ ਨਿਸ਼ਾਨ ਸਾਹਿਬ ਜੋ ਗੁਰਦੁਆਰੇ ਦੇ ਵਿੱਚ ਚੜਾਏ ਜਾਂਦੇ। ਤੁਸੀਂ ਵੀਡੀਓ ਵਿੱਚ ਸਾਰਾ ਕੁਝ ਨਾਲ ਦੀ ਨਾਲ ਦੇਖ ਲਿਆ। ਤਾਂ ਇੱਧਰ ਚਰਨਜੀਤ ਕੌਰ ਵੀ ਬੈਠੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਥੋੜੀ ਜਿਹੀ ਇੱਧਰ ਬਿਜ਼ੀ ਆ ਅੰਗਦ ਕਰਕੇ।
ਮੈਂ ਲੈ ਕੇ ਆਵਾਂ ਇੱਧਰ ਨੂੰ ਕੈਮਰਾ।
ਤੇ ਅੱਜ ਹੈਗਾ ਚੱਕਰ ਇਦਾਂ ਦੀ ਚੱਕਰ, ਤੁਹਾਨੂੰ ਫਿਰ ਨਾਲ ਦੀ ਨਾਲ ਸਾਰਾ ਕੁਝ ਵੀਡੀਓ ਪਿੱਛੇ ਦੱਸਾਂਗੇ ਅਸੀਂ, ਇੱਦਾਂ ਕੁਝ ਨਹੀਂ ਦੱਸਣਾ। ਤੇ ਅੱਜ ਚੱਲੇ ਆ ਜੀ ਪਰਮਾਤਮਾ ਦੀ ਕਿਰਪਾ ਦੇ ਨਾਲ ਬਾਹਰ ਬਾਹਰ ਚੱਲੇ ਆ ਜੀ, ਬਸ ਘੁੰਮਾਂਗੇ ਫਿਰਾਂਗੇ ਦੇਖਾਂਗੇ।
ਕਿੱਥੇ? ਅਮਰੀਕਾ, ਕੈਨੇਡਾ, ਇੰਗਲੈਂਡ, ਕਿੱਥੇ ਘੁੰਮਣ ਫਿਰਨ ਦਾ?
ਹਾਏ ਓ ਰੱਬਾ, ਇਹ ਚਰਨਜੀਤ, ਜੇ ਤੇਰੀ ਇਹ ਭਾਖਿਆ ਪੂਰੀ ਹੋ ਗਈ, ਜਿਹੜੀ ਚੀਜ਼ ਨੂੰ ਤੈਂ ਹੱਥ ਲਾਤਾ ਜੋ ਮੇਰੇ ਹੈਸੀਅਤ ਦੀ ਹੋਈ, ਉਹ ਤੈਨੂੰ ਪੱਕੀ।
ਹਾਂ। ਨਾ ਤਾਂ ਤੁਸੀਂ ਫਿਰ ਕਹਿ
ਅਮਰੀਕਾ, ਇੰਗਲੈਂਡ, ਬੱਲੇ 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 ਬੱਲੇ, ਆਸਟ੍ਰੇਲੀਆ ਵੀ ਕਹਿੰਦੇ ਭੋਰ ਦੀ ਭੈਣ ਕੋਲ ਚਲੇ ਜਾਊਂਗਾ।
ਨਹੀਂ, ਫਿਰ ਤੁਸੀਂ ਪਤਾ ਆਸਟ੍ਰੇਲੀਆ ਵੀ ਚਲ ਜਿਓ। ਨਹੀਂ ਤਾਂ ਫਿਰ ਤਾਂ ਤੁਸੀਂ ਕਹਿਣਾ ਚਰਨਜੀਤ ਆਪਣਾ ਘਰ ਦੇਖ ਕੇ ਤੁਰੀਦਾ ਹੁੰਦਾ ਹੈ। ਕਿਹੜੀ ਚੀਜ਼ ਹੱਥ ਲਾਤਾ ਫਿਰ ਕਹਿਣਾ ਚਰਨਜੀਤ ਆਪਣਾ ਘਰ ਦੇਖ ਕੇ ਤੁਰੀ।
ਸੁਣ ਮੇਰੀ ਗੱਲ, ਮੇਰੀ ਇੱਕ ਗੱਲ ਧਿਆਨ ਨਾਲ ਸੁਣ। ਇਹ ਗੱਲਾਂ ਪਤਾ ਕੀ ਆਪਾਂ ਕਦ ਕਹਿੰਦੇ ਆ? ਜਦੋਂ ਆਪਣੇ ਕੋਲ ਪੈਸਾ ਨਹੀਂ ਹੁੰਦਾ, ਮਜਬੂਰੀ ਹੁੰਦੀ ਹੈ, ਫਿਰ ਆਪਾਂ ਕਹਿੰਦੇ ਆ ਵੀ ਨਹੀਂ, ਆਪਾਂ ਮੰਗਣ ਤੋਂ ਪਹਿਲਾਂ ਆਪਾਂ ਆਪਣਾ ਦੇਖ ਕੇ ਖਰਚਾ ਕਰ ਲਈਏ।
ਹਾਂ, ਮਜਬੂਰੀ ਹੁੰਦੀ। ਹੂੰ।
ਪਰ ਜਦ ਜਦ ਬੰਦੇ ਕੋਲ ਨਾ ਚਾਰ ਪੈਸੇ ਆ ਜਾਂਦੇ ਆ, ਫਿਰ ਐਂ ਕਹਿਣਾ ਵੀ ਚੱਲ ਕੋਈ ਗੱਲ ਨਹੀਂ ਭਾਈ, ਲੈ ਲਾ, ਕੋਈ ਗੱਲ ਨਹੀਂ, ਹਨਾ।
ਮੈਂ ਤਾਂ ਕਹਿੰਦਾ ਗਿਫਟ ਘਰ ਆ। ਹਾਂ ਤਾਂ ਗਿਫਟ ਘਰ ਆ। ਨਹੀਂ, ਇਹ ਤਾਂ ਗਿਫਟ ਘਰ ਆ। ਆ ਤਾਂ ਆਹ ਦੇਖਣ ਕਿਤਾਬ ਵੀ ਬੋਲਦੇ ਵੀ ਗਿਫਟ ਵਾਲੀ ਗੱਲ ਸੁਣੇ ਨਾ।
ਗਿਫਟ ਕਾਹਦਾ?
ਕਹਿੰਦਾ ਗਿਫਟ ਦਾ ਮੇਰੇ ਜਨਮ ਦਿਨ ਦਾ, ਮੇਰੀ ਐਨੀਵਰਸਰੀ ਦਾ। ਦੇਖਿਓ ਪ੍ਰੈਸ਼ਰ ਬਣਾ ਦੇਣਾ ਤੇਰੇ ਥੋੜਾ।
ਜਨਮ ਦਿਨ ਨਹੀਂ, ਨਾ ਨਾ ਨਾ, ਗੱਲ ਸੁਣ, ਜਨਮ ਦਿਨ ਮੈਂ ਮੰਨਦਾ ਵੀ ਤੇਰਾ ਗਿਫਟ ਦਾ ਰੱਖਦਾ, ਤੇਰਾ ਵੀ ਤਾਂ ਫਰਜ਼ ਬਣਦਾ ਮੈਨੂੰ ਕੋਈ ਦੇਣ ਦਾ ਬਾਈ ਜੀ ਉਹਦੇ ਵਿੱਚ ਐਨੀਵਰਸਰੀ ਦਾ ਮੇਰਾ ਵੀ ਤਾਂ ਇਕੱਲੀ ਤੇਰੀ ਥੋੜੀ ਜੀ।
ਮੇਰੇ ਕੱਲੇ ਦੀ ਤੀ, ਮੇਰੇ ਕੱਲੀ ਦੀ।
ਲੈ
ਇੱਕ ਵਾਰੀ ਤੇਰੇ ਨਾਲ ਹੋਣੀ ਨਹੀਂ ਲੈਣੀ ਸਾਰੀ, ਮੈਂ ਤੇਰੇ ਨਾਲ ਥੋੜੀ ਮਨਾਉਂਦੀ, ਮੇਰੀ ਕੱਲੀ ਦੀ ਐਨੀਵਰਸਰੀ ਹੁੰਦੀ।
ਠੀਕ ਆ, ਠੀਕ ਆ ਭਾਈ, ਤੇਰੀ ਮੰਨ ਲੈਂਦੇ ਅਸੀਂ। ਆਹੀ ਅਕਲ ਦਿੱਤੀ ਆ ਨਾ
ਨਹੀਂ, ਅਕਲ ਤਾਂ ਬਹੁਤ ਦਿੱਤੀ ਹੈ।
ਹੈਂ? ਆ ਫਿਰ ਤਾਂ ਹੀ ਤੇਰੇ ਸਾਹਮਣੇ ਕਹਿੰਦੀ ਆ।
ਕਿਆ ਕਹਿੰਦੀ, ਕਿਆ ਕਹਿੰਦੀ?
ਹਾਂ ਹਾਂ, ਫਿਰ ਇਹ ਇਹ ਗੱਲ ਤੈਨੂੰ ਲੱਗਦਾ ਵੀ ਤੂੰ ਕਿਉਂ ਨਹੀਂ ਮੁੜ ਕਹਿੰਦਾ ਵੀ ਗੱਲ ਸੁਣ ਕੁੜੀਏ,
ਮੇਰਾ ਇਕੱਲੇ ਦੀ ਐਨੀਵਰਸਰੀ ਹੈ।
ਆਏ ਹਾਏ,
ਹਾਂਜੀ
ਜੇ ਸਾਡਾ ਜੀਜੇ ਨਾਲ ਤੇਰਾ ਵਿਆਹ ਹੋਇਆ ਤਾਂ ਹੀ ਤੇਰੀ ਐਨੀਵਰਸਰੀ ਹੋਈ ਆ,
ਹਾਂਜੀ।
ਸੂਰਮਾ ਸੂਰਮਾ
ਕੱਲੀ ਕਿਵੇਂ ਮਨਾ ਲਈ? ਲੈ
ਹੂੰ, ਇਹ ਤਾਂ ਹੈ।
ਸੂਰਮਾ,
ਐ ਸਿਰ ਮਾਰੀ ਜਾਂਦਾ। ਹਾਂ ਭਾਈ ਸਹੀ ਗੱਲ ਆ, ਸਹੀ ਗੱਲ ਆ, ਆਪਣਿਆਂ ਦਾ ਪੱਖ ਆਪਣੇ ਹੀ ਲੈਂਦੇ
ਜੀਜੇ ਨੂੰ ਕਹਿਣਾ ਚਾਹੀਦਾ।
ਨਹੀਂ ਨਹੀਂ, ਪੱਕ ਕਾਹਦਾ?
ਹੁੰਦੇ ਆ। ਹਾਂ ਅਰੇ ਪੱਖੇ ਆ ਇਹ, ਫੇਰ ਨਹੀਂ ਤਾਂ ਕਿਸੇ ਤੇ ਟੋਕਿਆ, ਇੱਕ ਵਾਰ ਵੀ ਟੋਕਿਆ ਕਿਹਾ ਉਹਨੂੰ?
ਨਾ ਨਾ, ਉਹ ਮੈਂ ਤੁਹਾਡੇ ਉਹ ਤੁਹਾਡੀ ਆਪਸ ਵਿੱਚ, ਹੁਣ ਮੈਂ ਥੋੜੀ ਵਿੱਚ ਪੰਗੇ ਲਊਂਗਾ।
ਵੀਰ ਓਏ ਸੂਰਮਾ। ਹਾਂ, ਭੈਣ ਭੈਣ ਭਾਈ ਨਹੀਂ ਬੋਲਦੇ ਹੁੰਦੇ।
ਜੇ ਕੁ- ਮੇਰੀ ਗੱਲ ਸੁਣ,
ਹਾਂ, ਜੇ ਗਲਤੀ ਕਰਦੀ ਹੈ ਫੇਰ ਆਪਾਂ ਚੱਲ ਕੇ ਲੈ,
ਅਬੇ ਹੁਣ ਐਡੀ ਗੱਲ ਕਹਿਤੀ,
ਤੀਵੀਂ ਮਾਲਕ ਦੀ ਗੱਲ ਵਿੱਚ ਭਾਈ ਨਹੀਂ
ਉਹ ਥੋ
ਐਡੀ ਗੱਲ ਕਹਿਤੀ,
ਬੋਲਦੇ ਹੁੰਦੇ।
ਤੁਹਾਡੀ ਆਪਸ ਵਿੱਚ ਹੈ ਇਹ, ਹੁਣ ਮੈਂ ਉਹਦੇ ਵਿੱਚ ਕੀ ਕਹਾਂ ਇਹਨਾਂ ਨੂੰ?
ਹਾਂ, ਇਹ ਤਾਂ ਘਰ ਦਾ ਹੀ ਹੈ।
ਜਿੱਥੇ ਗਲਤ ਆ ਗਲਤ ਆ, ਚਾਹੇ ਕੋਈ ਵੀ ਮੈਂ ਆ, ਫੇ ਹੁਣ ਉਹ ਗਲਤ ਨਹੀਂ ਹੈਗੀ?
ਆਹੋ, ਇਹ ਤਾਂ ਹੈ ਤੁਹਾਨੂੰ।
ਉਹ ਕੱਲੀ ਕਿਵੇਂ ਮਨਾ ਲੂਗੀ ਐਨੀਵਰਸਰੀ?
ਨਹੀਂ, ਮੈਂ ਗੱਲ
ਹੁਣ ਇਹ ਕਹਿੰਦੀ ਹਰ ਸਾਲ ਤੁਹਾਡੇ ਨਾਲ ਹੀ ਮਨਾਉਣੀ ਆ।
ਇਹ ਇੰਨਾ ਹੀ ਸੂਰਮਾ ਤੂੰ ਕੱਲਾ ਮਨਾਉਣੇ ਵਾਲਾ, ਇੰਨਾ ਹੀ ਸੂਰਮਾ
ਨਹੀਂ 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 ਨਹੀਂ,
ਕਿਆ ਨਹੀਂ ਨਹੀਂ,
ਵੀ ਕੱਲੀ ਮਨਾ ਲੂੰਗਾ, ਇੰਨੇ ਹੀ ਸੂਰਮੇ ਦੇਖ ਤਾਂ।
ਉਹ ਅਸਲ ਮਜ਼ਾਕ ਕਰਦੀ ਹੈ।
ਹਾਂ,
ਉਹ ਮੈਨੂੰ ਪਤਾ ਹੈ, ਉਹ ਨਹੀਂ, ਤੁਹਾਡੇ ਤੁਹਾਡੇ ਨਾਲ ਮਜ਼ਾਕ ਇਹਦਾ ਚੱਲਦਾ
ਮਜ਼ਾਕ ਵੀ ਕੋਈ ਬਰਾਬਰ ਦਾ। ਏ
ਤਿੰਨ ਸਾਲ ਭੈਣ ਰਹਿ ਕੇ ਇੰਨਾ ਤਾਂ ਪਤਾ ਭਾਈ ਨੂੰ, ਜੇ ਤੈਨੂੰ ਨੀ ਤੇਰਾਂ ਸਾਲਾਂ ਚ ਮੇਰੀ ਭੇਤ ਆਇਆ।
ਰਹਿੰਦਾ। ਹੁਣ ਮੈਂ ਤੁਹਾਡੇ ਨਾਲ ਮਜ਼ਾਕ ਤਾਂ ਚੱਲਦਾ ਹੀ ਰਹਿੰਦਾ, ਹੋਰ ਹੋਰ ਕੌਣ ਤੁਹਾਡੇ ਬਿਨਾ।
ਹਾਂ,
ਮੈਂ ਤਾਂ ਭਾਈ ਨੂੰ ਤਾਂ ਭੇਜ ਦੇਗਾ ਜਦ ਤੱਕ ਮੈਂ ਬਹੁਤ ਵਧੀਆ ਆਇਆ।
ਆ ਦੇਖ ਆ ਦੇਖ ਆ ਦੇਖ ਆ ਦੇਖ, ਆ ਅਕਲ ਆਈ ਆ, ਸੁਣ ਲਓ, ਆ ਅਕਲ ਆਈ ਆ ਤੇਰਾਂ ਸਾਲਾਂ।
ਕੋਈ ਗੱਲ ਬਣਦੀ ਆ? ਕੋਈ ਗੱਲ ਮੈਂ ਹਰ ਮੇਰੀ ਬਾਂਹ ਨਾ ਦਿਖਾ, ਐ ਲੈ ਲੈਣੀ ਤੇ ਇੱਥੇ ਪਥਰੀ ਜੀ ਘੁੰਮਦੀ ਉੱਥੇ ਐ ਫੜ ਲੈਣੀ, ਐਂ ਕੱਢ ਦੇਣੀ ਮੈਂ।
ਤੁਹਾਡੀ ਤੁਹਾਡੀ ਬਾਂਹ ਵੀ ਦੁਖਦੀ ਆ। ਹਾਂ, ਬਹਾਦਰਾਂ ਦੀ ਬਾਂਹ ਵੀ ਆ, ਸ਼ੇਰ ਪਾਇਆ ਬਾਂਹ ਕਿਉਂ ਦੁਖਦਾ?
ਹਾਂ ਮੈਂ ਤੈਨੂੰ ਦੱਸਤਾ ਰਿਹਾ। ਹਾਂਜੀ, ਮੇਰਾ ਕੁਛ ਨਹੀਂ, ਮੇਰਾ ਕੁਛ ਨਹੀਂ, ਮਾੜਾ ਮੋਟਾ ਮੈਂ ਦਰਦ ਸਹਿ ਵੀ ਲੈਣਾ। ਜੇ ਮੈਂ ਇੱਥੇ ਹੱਥ ਪਾ ਲਿਆ ਨਾ, ਐ ਪਲਾਸ ਵਾਂਗੂ ਖਿੱਚ ਤੂੰ ਜਿੱਕਣ ਤਾਰਾਂ ਖਿੱਚਦਾ।
ਆ ਭਾਈ ਸ਼ੇਰ ਦੁਖਦਾ। ਅੱਛਾ, ਨਾ ਪਵਾਉਂਦੇ, ਤੁਹਾਨੂੰ ਪਤਾ ਵੀ ਨਿਆਣਿਆਂ ਦਾ ਖੇਲ ਨਹੀਂ ਇਹ, ਨਾ ਪਵਾਉਂਦੇ। ਉਹ ਦੇਖੋ ਦੇਖੋ, ਸ਼ੇਰ ਬੁੱਕਦਾ, ਸ਼ੇਰ ਬੁੱਕਦਾ।
ਹਟ ਜਾ। ਤੇ ਹੁਣ ਮੈਂ ਚੱਲਿਆ ਜੀ ਪਹਿਲਾਂ ਮੋਰਿੰਡਾ, ਮੋਰਿੰਡਾ ਹੀ ਘੁੰਮਾਂਗੇ ਫਿਰਾਂਗੇ ਤੇ ਕਰਿਓ ਅਰਦਾਸ ਵੀ ਪ੍ਰਮਾਤਮਾ ਜਿਹੜੇ ਕੰਮ ਨੂੰ ਅਸੀਂ ਚੱਲੇ ਆ ਉਹ ਪੂਰਾ ਹੋ ਜਵੇ।
ਜਿਹੜੇ ਕਾਰਜ ਨੂੰ ਕਾਰਜ ਨੂੰ
ਕੰਮ ਔਰ ਕਾਰਜ ਇੱਕੋ ਹੀ ਹੋ ਜਾਂਦਾ।
ਹਾਂ, ਦਿਹਾੜੀ ਲੈਣ ਵਾਸਤੇ
ਤੇ ਚੱਲੇ ਆ, ਜੇ ਪ੍ਰਮਾਤਮਾ ਪ੍ਰਮਾਤਮਾ ਜੇ ਸਾਡੀ ਅੱਜ ਚੰਗੀ ਸੁਣ ਲਵੇ ਤਾਂ ਆਪਾਂ ਤੁਹਾਨੂੰ ਛੋਟੀ ਪਾਰਟੀ ਜ਼ਰੂਰ ਕਰਾਂਗੇ। ਉਹ ਪਾਰਟੀ ਤੁਹਾਨੂੰ ਬਾਅਦ ਚ ਦੱਸਾਂਗੇ ਅਸੀਂ ਕਾਹਦੀ ਆ, ਕਿਆ ਕਰਨ ਚੱਲੇ ਆ। ਤੇ
ਅੰਗਦ ਵਾਸਤੇ ਕੱਪੜੇ ਲੈਣ ਚੱਲੇ।
ਚੱਲੀਏ, ਕਿਆ
ਚਲੋ ਜੀ।
ਅੰਗਦ ਵਾਸਤੇ ਆ ਮਾੜੇ ਮੁੰਡੇ ਲੈ, ਮਾੜੇ ਮਾੜੇ ਫੜੀ ਮਾੜੇ।
ਪਤਾ ਹੈ, ਕਿਆ ਪਤਾ ਹੈ, ਕਿਆ ਪਤਾ ਮੈਂ ਕਿਆ ਕਰਨ ਜਾਣਾ ਹੈ।
ਕੀ ਪਤਾ ਹੈ
ਅੰਗਦ ਨੂੰ ਕੱਪੜੇ ਲੈਣ ਚੱਲੇ।
ਕੀ ਪਤਾ ਮੈਂ ਕਿਆ ਕਰਨਾ। ਅੰਗਦ ਕਦੇ ਕੱਲਾ ਹੀ ਆ, ਮਨਿੰਦਰ ਨਹੀਂ ਮੇਰਾ ਪੁੱਤ ਬੈਠਾ?
ਨਹੀਂ ਬੈਠਾ ਹੈ।
ਫੇਰ?
ਅੰਗਦ ਨੂੰ ਲੈ ਕੇ ਆਉਣੇ।
ਵੀ ਤੂੰ ਇਹ ਵੀ ਗੱਲ ਕਹਿ ਸਕਦੀ ਵੀ ਭਾਈ ਮੈਨੂੰ ਐ ਦੱਸੋ ਵੀ ਅੰਗਦ ਔਰ ਮਨਿੰਦਰ ਵਾਸਤੇ ਕੱਪੜਾ ਲੀੜਾ ਤਾਂ ਨਹੀਂ ਲੈਣ ਚੱਲੇ? ਲੈ ਅੰਗਦ ਇਹਨੇ ਇਹੀ ਮਸ਼ਹੂਰ ਕਰ ਲਿਆ ਹੁਣ।
ਅੰਗਦ ਨੇ ਮੰਗਣਾ।
ਉਹ ਮੇਰਾ ਉਹ ਨਹੀਂ ਪੁੱਤ ਬੈਠਾ।
ਮਨਿੰਦਰ ਨੇ ਮੰਗ ਲੈਣੇ ਆ ਕਹਿ ਕੇ।
ਮੰਗ ਨਹੀਂ ਲੈਣੇ, ਜੇ ਉਹਨੂੰ ਲਿਆਉਂਗੇ ਤਾਂ ਹੀ ਆ ਕਿ ਨਹੀਂ ਮਨਿੰਦਰ?
ਲਿਆ ਦਿਓ। ਇਹਨੂੰ ਕਾਟਨ ਦੇ ਲੈ ਕੇ ਆਉਣੇ ਨੇ ਕਿਉਂਕਿ ਹੁਣ ਗਰਮੀ ਆ ਗਈ, ਇਹ ਕੱਪੜੇ ਪੈਂਦੇ ਨਹੀਂ।
ਹਾਂ, ਮੈਂ ਤਾਂ ਆਪ ਕਹਿਣਾ ਮਨਿੰਦਰ ਨੂੰ ਵੀ ਆਉਣੇ ਆ। ਮਨਿੰਦਰ ਨੂੰ ਵੀ ਆਉਣੇ ਆ। ਤੂੰ ਕਿਤੇ ਇਕੱਲੇ ਜੰਮਿਆ ਹੋਇਆ, ਤੂੰ ਕਿਤੇ ਮਾਂ ਦਾ ਪੁੱਤ ਕੱਲਾ ਹੀ ਆ। ਨਾ ਫੜ।
ਫੜ ਕੇ ਸੁਣ।
ਚਲੋ।
ਤੇ ਹੁਣ ਅਸੀਂ ਪਹਿਲਾਂ ਬਿੱਟੂ ਕਿੱਧਰ ਨੂੰ ਘੁੰਮਣਾ? ਮੋਰਿੰਡੇ ਨੂੰ ਚੱਲੀਏ?
ਹਾਂ ਹਾਂ, ਮੋਰਿੰਡੇ ਨੂੰ ਜਾ।
ਪਹਿਲਾਂ ਮੋਰਿੰਡਾ, ਫਿਰ ਰੋਪੜ, ਉਹ ਐਂ ਉਹ ਘੁੰਮ ਜਾਂਗੇ ਉੱਪਰ ਉੱਪਰ, ਹੋ ਸਕਦਾ ਲੁਧਿਆਣੇ।
ਨਹੀਂ ਨਹੀਂ ਨਹੀਂ, ਪਹਿਲਾਂ ਫਿਰ ਰੋਪੜ ਹੋ ਜਾਓ।
ਉਹ ਗੱਲ ਤਾਂ ਇੱਕੋ ਹੀ ਆ, ਜਿੱਧਰ ਨੂੰ ਮਰਜ਼ੀ ਤੁਰ ਪਾ।
ਆਹੋ।
ਗੱਲ ਤਾਂ ਇੱਕੋ ਹੀ ਆ, ਜੇ ਇੱਥੇ ਨਾ ਕੰਮ ਲੋਟ ਆਇਆ ਫਿਰ ਖਿੱਚ ਲਾਂਗੇ ਲੁਧਿਆਣਾ।
ਚਲੋ ਐਂ ਕਰ ਲਾਂਗੇ।
ਬਸ ਅੱਜ ਪਰਮਾਤਮਾ ਜੀ ਸੁਣ ਲਵੇ ਅੱਜ। ਚਲੋ ਬਾਕੀ ਸਮਾਂ ਸਮਾਂ ਕਿਆ ਕਹਿੰਦਾ, ਸਮੇਂ ਦੇ ਮੁਤਾਬਕ ਦੇਖਾਂਗੇ।
ਨਾ ਸੁਣ ਸੁਣ ਲੈਣੀ ਹੈ।
ਦੁੱਧ ਪਿਆ ਪਿਆ ਕੱਢਦਾ ਨਾ ਆਹ ਫੜ ਪਹਿਲਾਂ, ਮੇਰੇ ਕੱਪੜੇ ਲਿਬੜਨਗੇ। ਅੱਛਾ ਬਾਈ ਜੀ, ਮੇਰੇ ਕੋਲ ਹੁਣ ਕੱਪੜੇ ਧੋਣੇ ਵਾਲੇ ਆ।
ਇਹ ਦੇਖਿਆ ਨਾ ਗੱਲ।
ਆਹ ਦੇ ਕੱਢਦਾ।
ਪਾਪਾ, ਸਾਡੇ ਕੁਛ ਲੱਗਿਆ ਪਿਆ ਲੋਟ ਤੇ।
ਕਰ।
ਆ ਦੇਖੋ, ਲੱਗਿਆ ਪਿਆ ਕੁਛ।
ਚੱਲ ਕੋਈ ਇਹ ਤਾਂ ਮਾੜਾ ਮੋਟਾ ਲੱਗ ਜਾਂਦਾ ਹੈ।
ਚਲੋ।
ਇਹ ਦੇਖੀ, ਦੇਖਦਾ ਲੈ।
ਹਾਂ, ਕਿਆ ਕਹਿਣਾ ਤੂੰ? ਕਿਆ ਮੇਰੇ ਨਾਲ ਜਾਣਾ ਹੈ? ਚੱਲੀਏ ਚੱਲੀਏ
ਰੋਕਣਾ ਜੀ।
ਚੱਲੀਏ ਬੂਜੂ ਬੂਜੂ ਬੂਜੀ। ਚਲੋ ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਸ਼ਹਿਰ ਮੋਰਿੰਡੇ ਜਾ ਕੇ। ਮਿਲ ਰੋਡ ਮੋਰਿੰਡਾ ਤੇ ਮੋਰਿੰਡੇ ਤੋਂ ਆ ਰਹੀ ਹੈ ਜੀ ਆ ਬਿਲਕੁਲ ਇੱਧਰ ਤੇ ਸੜਕ ਮਿਲ ਰੋਡ ਨੂੰ, ਤੇ ਆ ਜਾਣੀ ਹੈ ਜੀ ਆਪਣੇ ਸਿੱਧੀ ਰੋਪੜ ਨੂੰ। ਤੇ ਪਹੁੰਚਿਆ ਮੇਰਾ ਵੱਡਾ ਬਾਈ ਵੀ ਇੱਧਰ ਬਿੱਟੂ ਜੀ। ਸਤਿ- ਚਲੋ ਜੀ, ਦੁਬਾਰਾ ਕਬੂਲ ਕਰਿਓ। ਤੇ ਬਾਈ ਨੇ ਮੈਨੂੰ ਕਰਿਆ ਫੋਨ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਤਾਂ ਵੀ ਅਸੀਂ ਚੱਲੇ ਅੱਜ ਕੁਝ ਖਾਸ ਕੰਮ ਵਾਸਤੇ, ਤੇ ਇਹ ਸਾਨੂੰ ਲੈ ਕੇ ਪਹੁੰਚ ਗਿਆ ਜੀ ਮੋਰਿੰਡੇ। ਕਹਿੰਦਾ ਲੈ ਬਾਈ, ਤੂੰ ਕੱਦਾ ਗੱਡੀ ਮਗਰ ਪਿਆ ਹੋਇਆ ਹੈਂ, ਤੈਨੂੰ ਅੱਜ ਗੱਡੀ ਉਹ ਲੈ ਕੇ ਦੇ ਦੇਣੀ ਆ ਵੀ ਤੂੰ ਪਰਵਾਹ ਨਾ ਕਰ।
ਅੱਜ ਗੱਡੀ ਦੇ ਦਿੰਦੇ।
ਬੜੇ ਭਾਈਆਂ ਦੇ ਹੁੰਦੇ ਨਾਲੇ ਪਰਵਾਹ ਕਿੱਥੇ ਕਰਨੀ ਚਾਹੀਦੀ ਆ? ਓ ਜਿੱਥੇ ਬੜੇ ਭਾਈ ਅੜਦੇ ਨੇ ਉੱਥੇ ਗੱਲਾਂ ਕਾਹਦੀਆਂ?
ਜਿਹੜੀ ਨੂੰ ਹੱਥ ਲਾਉਣਾ ਲਾ ਦੇ
ਹੈ ਵੀ ਲਾ ਦੀਏ ਪੈਸੇ।
ਪੈਸੇ ਦੀ ਚਿੰਤਾ ਕੋਈ ਨਹੀਂ।
ਤੈਨੂੰ ਆਪ ਦੇ ਦੀਂਗਾ।
ਪੈਸੇ ਦੀ ਪਰਵਾਹ ਕਰ।
ਚਿੰਤਾ ਨਹੀਂ ਕਰਨੀ ਹੈ ਨਾ। ਤੇ ਚਲੋ ਹੁਣ ਦੇਖਦੇ ਆ, ਬਾਈ ਨਾਲ ਕੋਲ ਗੱਡੀਆਂ ਦਾ ਬੜੀਆਂ ਖੜੀਆਂ, ਤੇ ਹੁਣ ਜਾ ਕੇ ਦੇਖਦੇ ਆ ਬਾਈ ਹੁਣ ਕਿਹੜੀ ਗੱਡੀ ਪਰ ਹੱਥ ਲਾਉਂਦਾ ਤੇ ਕਿਆ ਕਰਦਾ ਇਹ, ਤੇ ਸਾਨੂੰ ਇਹ ਕਿਹੜੀ ਦਵਾਉਂਦਾ। ਚੱਲ ਬਾਈ ਫਿਰ ਕਰੋ ਗੱਲਬਾਤ ਫਿਰ ਬਾਈ ਨਾਲ। ਆ ਦੇਖ ਆ ਕਿਆ ਹੈ, ਕਿਆ ਬਾਤ ਆ।
ਇਹੀ ਲੈ ਲਾ। ਇਹੀ ਲੈ। ਸਾਰੀ ਲੈ ਲਾ।
ਹੈ ਇਹ ਥਾਰ ਨਹੀਂ ਹੈ ਇਹ, ਇਹ ਵੈਸੇ ਉਹ ਬਣਾਈ ਹੋਈ ਹੈ। ਚਲੋ ਇਹ ਬਾਈ ਨੂੰ ਪੁੱਛਾਂਗੇ ਹੁਣ। ਕਿੰਨਾ ਮਾਡਲ ਆ ਇਹ?
ਦੋ ਹਜ਼ਾਰ ਤੇਰਾਂ।
ਤੇਰਾਂ।
ਤੇ ਇਹਦੀ ਕਿਆ ਡਿਮਾਂਡ ਰੱਖੀ ਆਪਾਂ ਨੇ?
ਡਿਮਾਂਡ ਵੀਰੇ ਇਹਦੀ ਸਾਢੇ ਚਾਰ ਲੱਖ ਰੁਪਏ।
ਲੋਨ ਲਾਨ?
ਲੋਨ ਇਹਦੇ ਤੇ ਕੋਈ ਨਹੀਂ ਹੈਗਾ, ਜੇ ਕਰਨਾ ਤਾਂ ਕਰਾ ਦਾਂਗੇ।
ਲੈ ਬਾਈ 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 ਤਾਂ ਨਾਲ ਬਣਾਉਣ ਲੱਗ ਗਿਆ।
ਤੁਸੀਂ ਕਰਾ ਦਿੰਦੇ ਆ?
ਹਾਂਜੀ।
ਠੀਕ ਆ। ਤੇ ਇੰਸ਼ੋਰੈਂਸ ਵਗੈਰਾ
ਇੰਸ਼ੋਰੈਂਸ ਹੋ ਜੂਗੀ ਜੀ।
ਹੈ ਨਹੀਂ ਹੁਣ ਗੱਡੀ ਦੀ?
ਨਹੀਂ ਫਿਲਹਾਲ।
ਅੱਛਾ, ਫਿਲਹਾਲ ਹੈ ਨਹੀਂ। ਤੁਸੀਂ ਲੋਨ ਤੋਂ ਬਿਨਾਂ ਇਹ ਚਾਰ ਲੱਖ ਤੱਕ ਛੱਡਣੀ ਆ?
ਹਾਂਜੀ, ਚਾਰ ਲੱਖ ਪੰਜਾਹ ਹਜ਼ਾਰ ਰੁਪਏ ਮੰਗ ਰਹੇ ਆ, ਬਾਕੀ ਬੈਠ ਕੇ ਸੌਦਾ ਹੈ।
ਤੇ ਚਲੋ ਬੈਠ ਕੇ ਸੌਦਾ ਹੋ ਜਾਂਦਾ ਹੁੰਦਾ। ਬਾਕੀ ਉਹ ਗੱਡੀਆਂ ਦੇ ਵਿੱਚੋਂ ਸਭ ਆਪਣੀਆਂ ਹੀ ਆ?
ਕੋਈ ਵੀ ਜੀ, ਹਾਂਜੀ, ਜਿਹੜੀ ਮਰਜ਼ੀ ਲੈ ਜਾਓ।
ਅੱਛਾ, ਫਿਰ ਤੁਸੀਂ ਹੁਣ ਸਾਨੂੰ ਦਿਖਾ ਸਕਦੇ ਆ?
ਹਾਂਜੀ ਹਾਂ, ਬਾਬਾ ਜੀ ਦਿਖਾ ਦਿੰਦੇ, ਬਣਾ ਲਓ ਬਾਬਾ ਜੀ ਮਾੜੀ ਜਿਹੀ।
ਆ ਜਾਓ, ਆ ਜਾਓ, ਆ ਜਾਓ। ਲਓ ਜੀ, ਪਹੁੰਚੇ ਹੋਏ ਆ ਜੀ ਅਸੀਂ ਮੋਰਿੰਡੇ ਅੱਜ ਫੇਰ। ਕੱਲ ਅੱਜ ਯਾਨੀ ਕਿ ਆਏ ਤੇ ਪਹਿਲਾਂ ਸਾਡਾ ਸੌਦਾ ਪੱਤਾ ਜਿਹੜਾ ਅਸੀਂ ਲੈਣਾ ਤਾਂ ਉਹ ਬਣਿਆ ਨਹੀਂ, ਤੇ ਫਿਰ ਹੁਣ ਜਿਹੜੀ ਸਾਡੀ ਜਿਹੜੀ ਇਹ ਗਿੱਟ ਮਿੱਟ ਹੋਈ ਆ। ਇੱਧਰ ਸਾਡਾ ਭਿੰਦਾ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਠਾਕ ਆ ਜੀ?
ਵਧੀਆ ਜੀ ਵਧੀਆ।
ਤੇ ਇਹਨਾਂ ਨੇ ਸਾਡੇ ਨਾਲ ਵਿੱਚ ਬੈਠ ਕੇ ਸੌਦਾ ਜਿਹੜਾ ਸਾਡਾ ਹੋਇਆ ਉਹ ਟੁੱਟ ਗਿਆ। ਸੌਦਾ ਸਾਡਾ ਪਹਿਲਾਂ ਬਹੁਤ ਲੰਬਾ ਬਣਦਾ ਤੇ ਬਾਈ ਦਾ ਧੰਨਵਾਦ, ਇਹਨਾਂ ਨੇ ਸਾਡਾ ਘੱਟੋ ਘੱਟ ਕਿੰਨਾ ਪੱਚੀ ਤੀਹ ਹਜ਼ਾਰ ਦਾ ਫਾਇਦਾ ਕਰਾਤਾ।
ਅਠਾਈ ਹਜ਼ਾਰ ਦਾ ਫਾਇਦਾ ਹੋ ਗਿਆ।
ਅਠਾਈ ਹਜ਼ਾਰ,
ਹਾਂ, ਸਤਾਈ ਹਜ਼ਾਰ।
ਸਤਾਈ ਹਜ਼ਾਰ ਦਾ ਬਾਈ ਨੇ ਫਾਇਦਾ ਕਰਾਤਾ। ਗੱਡੀ ਸਾਡੀ ਜਾਣੀ ਕਿ ਬਣਦੀ ਤੀ ਜੀ ਉਹ ਸਾਹਮਣੇ ਖੜੀ ਆ ਚਾਰ ਲੱਖ ਦੀ, ਤੇ ਹੁਣ ਅਸੀਂ ਤਿੰਨ ਲੱਖ ਸਤਾਹਠ ਹਜ਼ਾਰ ਰੁਪਈਆ। ਠੀਕ ਹੈ ਜੀ।
ਠਾਠ ਕਰੇ ਠਾਠ।
ਲੈ ਸਾਡਾ ਪਿੰਡ ਦਾ ਬੰਦਾ ਹੋ ਕੇ ਵੀ ਐ ਨਹੀਂ ਕਹਿ ਵੀ ਚੱਲ ਕੋਈ ਨਹੀਂ ਯਾਰ ਮੈਂ ਦੇ ਦੂੰਗਾ, ਮੈਂ ਪਾਰਟੀ ਕਰ ਦੂੰਗਾ ਆਪਣੇ ਬਲ ਤੇ।
ਠਾਠ ਕਰੇ ਹਜ਼ਾਰ ਨਾ ਕੱਟਣਾ ਕਦੇ।
ਹੈਂ ਕੋਈ ਨਹੀਂ ਬਾਈ, ਪਿੰਡ ਆਪਣੇ ਗੱਡੀ ਚੱਲੀ ਆ, ਤੇਰੇ ਘਰ ਚਲੇਗੀ ਮੇਰੇ ਚਲੇਗੀ, ਇਹ ਗੱਲ ਨਹੀਂ ਕਹਿ ਸਕਦਾ। ਕਹਿ ਬਾਈ।
ਨਾ ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਤੇਰੇ ਉਹ ਆਪਣੀ।
ਹਾਂ ਕਿਆ ਕਿਆ ਇਹੋ ਜਿਹੀ ਕੋਈ ਗੱਲ ਨਹੀਂ, ਉਹ ਆਪਣੀ ਓ ਆ, ਉਹ ਆਪਣੀ ਓ, ਕੋਈ ਗੱਲ ਨਹੀਂ। ਤੇ ਗੱਡੀ ਅਸੀਂ ਫਾਈਨਲ ਕਰ ਲਈ ਹੈ ਜੀ। ਤੇ ਗੱਡੀ ਕਿਹੜੀ ਹੈ ਜੀ ਕਿਹੜੀ ਨਹੀਂ, ਉਹ ਆਪਾਂ ਨੇ ਹਾਲੇ ਤੁਹਾਨੂੰ ਦੱਸਣਾ ਨਹੀਂ, ਉਹ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸਾਂਗੇ। ਠੀਕ ਨਹੀਂ ਬਿੱਟੂ? ਤੇ ਹੁਣ ਆਪਾਂ ਚੱਲੀਏ ਤੇ ਚਲੋ ਬਾਕੀ ਚੱਲਦੇ ਹਾਂ ਜੀ ਹੁਣ ਘਰ ਨੂੰ।